ਜੀ ਨੇ ਦੋ ਰੱਖੜੀਆਂ ਦੇ ਡੱਬੇ ਸਿਲੈਕਟ ਕੀਤੇ। ਆਹ ਦੇਖੋ ਦੋਸਤੋ, ਇੱਕ ਆਹ ਵਾਲਾ ਡੱਬਾ ਤੇ ਇੱਕ ਆਹ ਵਾਲਾ ਡੱਬਾ। ਰੱਖੜੀ ਦੀਆਂ ਤਿਆਰੀਆਂ ਚੱਲਣ ਡੀਆਂ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਜੀ ਤੁਹਾਡਾ ਅੱਜ ਦੇ vlog ਦੇ ਵਿੱਚ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੈਗੀ ਸਾਨੂੰ ਸਕੂਲੋਂ ਛੁੱਟੀ ਤੇ ਅੱਜ ਮੰਮੀ ਜੀ ਨੇ ਬਣਾ ਕੇ ਦਿੱਤੇ ਆਲੂ ਵਾਲੇ ਪਰੌਂਠੇ। ਆਹ ਦੇਖੋ ਦੋਸਤੋ, ਆਲੂ ਵਾਲੇ ਪਰੌਂਠੇ ਦੇਖਣ 'ਚ ਟੇਸਟੀ ਲੱਗਣ ਦੇ ਆ ਤੇ ਨਾਲ ਹੈਗਾ ਦਹੀਂ, ਦਹੀਂ ਦੇ ਵਿੱਚ ਹੈਗੀ ਖੰਡ। ਚਲੋ ਹੁਣ ਮੈਂ ਬ੍ਰੇਕਫਾਸਟ ਕਰਦਾ। ਹਾਂਜੀ ਦੋਸਤੋ, ਬ੍ਰੇਕਫਾਸਟ ਕਰ ਲਿਆ ਆ ਤੇ ਹੁਣ ਹੁਣੀ ਹੁਣੀ ਮੈਂ ਨਹਾ ਕੇ ਆ ਗਿਆ ਆ। ਹੁਣ ਮੈਂ ਸੈਟਅਪ ਵਿੱਚ ਬੈਠਾ ਆ। ਇੱਧਰ ਹੈਗੇ ਪਾਪਾ ਜੀ, ਪਾਪਾ ਜੀ ਕੰਪਿਊਟਰ ਤੇ ਵਰਕ ਕਰਨ ਡਏ ਆ। ਦੋਸਤੋ, ਅੱਜ ਪਾਪਾ ਜੀ ਨੇ ਪ੍ਰੋਗਰਾਮ ਜਾਣਾ ਆ। ਪਾਪਾ ਜੀ, ਪ੍ਰੋਗਰਾਮ ਕਿੱਧਰ ਜਾਣਾ?
ਪ੍ਰੋਗਰਾਮ ਜਾਣਾ ਹੈਗਾ ਚਿੰਤਪੁਰਨੀ ਮਾਤਾ ਦੇ ਲਾਗੇ ਆ।
ਅੱਛਾ।
ਉੱਥੇ ਸਾਡਾ ਪ੍ਰੋਗਰਾਮ ਹੈ ਅੱਜ, ਲੰਗਰ ਤੇ ਪ੍ਰੋਗਰਾਮ ਆ ਸਾਡਾ, ਚੌਂਕੀ ਆ ਮਾਤਾ ਜੀ ਦੀ।
ਅੱਛਾ।
ਉਹ ਜਿਹੜਾ 12-1 ਵਜੇ ਤੱਕ ਫ੍ਰੀ।
ਅੱਛਾ ਅੱਛਾ।
ਹਾਂਜੀ।
ਤੇ ਪਾਪਾ ਜੀ ਨੇ 2 ਵਜੇ ਜਾਣਾ ਆ, ਹਲੇ ਤਾਂ ਟਾਈਮ ਪਿਆ ਆ।
ਰਸ਼ ਬਹੁਤ ਪੈ ਜਾਂਦਾ, ਇਸ ਕਰਕੇ ਟ੍ਰੈਫਿਕ ਬਹੁਤ ਜਾਮ ਹੁੰਦੀ ਹੈ, ਅਸੀਂ ਫਿਰ ਨਿਕਲ ਜਾਣਾ 2 ਵਜੇ ਨਾ।
ਹਾਂਜੀ ਹਾਂਜੀ।
6-7 ਵਜੇ ਤੱਕ, 7 ਵਜੇ ਤੱਕ ਪਹੁੰਚ ਜਾਣਾ ਫਿਰ ਵੀ।
ਹਾਂਜੀ ਹਾਂਜੀ।
ਜਾਮ ਲੱਗ ਜਾਂਦਾ, 3-3 4-4 ਘੰਟੇ ਜਾਮ ਲੱਗਾ ਰਹਿੰਦਾ।
ਹਾਂਜੀ। ਨਾ ਕੀ ਕਰਨ ਦੇ? ਭਾਂਡੇ ਧੋਂਦੇ ਪਏ। ਮੰਮੀ ਜੀ ਧੋਂਦੇ ਪਏ ਭਾਂਡੇ। ਮੰਮੀ ਜੀ, ਆਲੂ ਵਾਲੇ ਪਰੌਂਠੇ ਬਹੁਤ ਸਵਾਦ ਬਣੇ ਹੈਗੇ। ਬਣਾ ਦਿਆ ਕਰੋ, ਐਤਵਾਰ ਨੂੰ ਵੀ ਬਣਾ ਦਿਓ ਅੱਜ ਤੋਂ। ਹਾਂ,
ਅੱਜ ਠੰਡਾ ਸੀ ਤਾਂ ਬਣਾ ਕੇ ਦਿੱਤੇ, ਮੀਂਹ ਪਿਆ ਕਰਕੇ। ਗਰਮੀ ਚ ਤੈਨੂੰ ਪਤਾ ਨਹੀਂ ਬਣਦੇ ਹੈਗੇ।
ਤੇ ਫਿਰ ਐਤਵਾਰ ਨੂੰ ਨਹੀਂ ਬਣਾਉਣੇ?
ਨਹੀਂ।
ਕਿਉਂ? ਨਾ ਬਣਾ ਦਿਓ ਤੇ
ਬਣਾ ਕੇ ਦਿਆ ਕਰਾਂਗੇ।
ਐਤਵਾਰ ਨੂੰ ਬਣਾ ਦਿਓ, ਫਿਰ ਕੀ ਆ।
ਤੂੰ ਏਦਾਂ ਕਹਿ ਕਿ ਮੀਂਹ ਪੈ ਜਾਵੇ ਐਤਵਾਰ ਨੂੰ ਬਣਾ ਦੂੰਗੀ।
ਨਾ ਜੇ ਮੀਂਹ ਨਹੀਂ ਪਿਆ ਫਿਰ ਨਹੀਂ ਬਣਾ ਕੇ ਦੇਣੇ ਮਤਲਬ?
ਹਾਂ, ਫਿਰ ਗਰਮੀ ਚ ਤੇ ਅੱਗੇ ਤੈਨੂੰ ਪਤਾ ਹੀ ਗਰਮੀ ਕਿੰਨੀ ਹੁੰਦੀ।
ਆਹ ਦੇਖੋ, ਓਏ ਦੇਖੋ ਨਹਾ ਕੇ ਇਹ ਵੀ ਤਿਆਰ ਹੋਇਆ ਪਿਆ ਆ, ਸਾਈਕਲ ਤੇ ਬੈਠਾ ਆ। ਮੇਰੀ ਆ ਸਾਈਕਲ, ਮੇਰੀ ਆ। ਕਿੱਥੇ ਚੱਲਾਂ? ਕਿੱਥੇ ਚੱਲਾਂ? ਦੋਸਤੋ, ਅੱਜ ਸਾਡੇ ਸਕੂਲ ਵਿੱਚ ਛੁੱਟੀ ਆ ਤੇ ਅੱਜ ਅਸੀਂ ਫ੍ਰੀ ਆ। ਇੱਧਰ ਹੈਗੇ ਆਪਣੇ ਵੱਡੀ ਮੰਮੀ ਜੀ। ਵੱਡੀ ਮੰਮੀ ਜੀ, ਕਿੱਦਾਂ ਫਿਰ? ਠੀਕ ਆ? ਹੋਰ ਕੀ ਕਰੀ ਜਾਂਦੇ? ਬੈਠੇ ਆ। ਹੱਥ ਦੁਖਦਾ? ਕੀ ਹੋਇਆ ਹੱਥ ਨੂੰ?
ਦਵਾਈ ਖਾਣੀ ਆ, ਦਵਾਈ ਖਾਣੀ।
ਹਾਂ, ਉਹਨਾਂ ਦੁਖਦਾ?
ਦਰਦ ਹੁੰਦੀ ਹੈ ਬਹੁਤ।
ਹਾਂ ਦੇਖੋ ਦੋਸਤੋ, ਵੱਡੀ ਮੰਮੀ ਜੀ ਦਾ ਹੱਥ, ਕਹਿੰਦੇ ਕਿ ਹੱਥ ਦੁਖਣ ਦਿਆ। ਕਿੱਦਾਂ ਲੱਗੀ ਦਰਦ ਪੈਂਦੀ?
ਦਵਾਈ ਹੋ ਗਈ 2 ਮਹੀਨੇ ਖਾਂਦੇ।
ਅੱਛਾ, ਤੇ ਮਤਲਬ ਕਿ ਠੀਕ ਵੀ ਹੋ ਜਾਂਦਾ ਕਦੀ ਕਦੀ? ਅੱਛਾ, ਹੁਣ ਦਰਦ ਕਰਨ ਦਿਆ?
ਹਾਂ, ਏਦਾਂ ਨਹੀਂ ਹੁੰਦਾ।
ਅੱਛਾ, ਮਤਲਬ ਕਿ ਯਾਰ ਇਦਾਂ ਨਹੀਂ ਹੁੰਦਾ।
ਏਦਾਂ ਹੁੰਦਾ ਹੀ।
ਦੇਖੋ ਦੋਸਤੋ, 3 ਮਹੀਨੇ ਪਹਿਲਾਂ ਦੀ ਗੱਲ ਆ, ਇੱਕ ਦਿਨ ਵੱਡੀ ਅੰਮੀ ਦਾ ਹੱਥ ਸੁੱਜ ਗਿਆ ਹੈਗਾ ਤੇ ਉਸ ਤੋਂ ਬਾਅਦ ਵਿੱਚ ਵੱਡੀ ਅੰਮੀ ਜੀ ਦੀ ਮੈਡੀਸਿਨ ਚੱਲਣ ਆ ਤੇ ਇਸ ਕਰਕੇ ਜਦੋਂ ਵੱਡੀ ਅੰਮੀ ਜੀ ਮੈਡੀਸਿਨ ਖਾਂਦੇ ਨਾ ਤੇ ਉਦੋਂ ਹੱਥ ਦਰਦ ਕਰਦਾ ਆ। ਏਦਾਂ ਹੀ ਹੁੰਦੀ ਵੱਡੀ ਅੰਮੀ ਜੀ? ਤੇ ਹੁਣ ਕਦੀ ਕਦੀ ਠੀਕ ਵੀ ਹੋ ਜਾਂਦਾ, ਕਦੀ ਕਦੀ ਫੇਰ ਦਰਦ ਕਰਨ ਲੱਗ ਜਾਂਦਾ, ਏਦਾਂ ਹੁੰਦਾ।
ਮੰਮੀ, ਹਟਦਾ ਨਹੀਂ ਆ, ਤੂੰ ਹਟਦਾ ਨਹੀਂ ਆ।
ਮੈਂ ਕੀ ਕੀਤਾ?
ਆਪਣੀ ਸ਼ਕਲ ਮਾਰੇ।
ਕਿ ਕਰਨ ਕੀ ਰਹੀ ਆ ਤੂੰ?
ਟੀਚਰ ਟੀਚਰ ਖੇਲਣ ਲੱਗੇ ਯਾਰ, ਅੱਜ ਮੈਂ ਖੇਲਣਾ।
ਅੱਛਾ, ਤਾਂ ਤਿਆਰ ਹੋਈ ਆ?
ਨਾ ਤਿਆਰ ਹੋਈ ਮੈਂ।
ਤੇ ਤਿਆਰ ਹੀ ਲੱਗਣ ਦੀ ਆ।
ਮੈਡਮ
ਹੇਅਰ ਸਟਾਈਲ ਕੀਤਾ ਹੈ ਬਸ।
ਅੱਛਾ।
ਖੁਦ ਕੀਤਾ।
ਦੋਸਤੋ, ਮਾਨਵੀ ਖੇਡਣ ਲੱਗੀ ਟੀਚਰ ਟੀਚਰ ਤੇ ਇਹਨੂੰ ਸੰਗ ਆਉਂਦੀ ਹੈ, ਇਸ ਕਰਕੇ ਕਹਿੰਦੀ ਹਟਦਾ ਨਹੀਂ ਆ। ਅੱਜ ਦੋਸਤੋ ਪਿਆ ਮੀਂਹ, ਰਾਤ ਨੂੰ ਆਇਆ ਹੈਗਾ ਮੀਂਹ ਤੇ ਅੱਜ ਬੱਦਲ ਵੀ ਦੇਖੋ ਕਿੰਨੇ ਹੋਏ ਆ। ਦੇਖੋ, ਖੇਲਿਆ ਟੀਚਰ ਟੀਚਰ?
ਖੇਲਣਾ ਆ।
ਖੇਲਣਾ ਆ। ਆਹ ਦੇਖੋ ਕੀ ਕਰਨ ਡਈ ਆ। ਦੋਸਤੋ, ਇਧਰ ਦੇਖੋ, ਇਹਨੇ punjabi ਜੁੱਤੀ ਪਾਈ ਆ। ਆਹ ਦੇਖੋ ਦੋਵੇਂ ਕੀ ਕਰਨ ਡਏ ਆ। ਇਧਰ ਹੈਗੀ ਮੁਸਕਾਨ, ਇਧਰ ਹੈਗਾ ਵੰਸ਼। ਦੇਖੋ ਕੀ ਕਰਨ ਡਏ ਆ। ਓਏ, ਸ਼ਰਾਰਤਾਂ ਕਰੀ ਜਾਂਦੇ ਆ। ਬੈਗ ਨੂੰ ਦੇਖੋ ਕਿੱਥੇ ਸਿੱਟਿਆ ਇਹਨੇ। ਆਹ ਦੇਖੋ, ਓਏ ਅਕਲ ਉਕਲ ਹੈ ਨਹੀਂ। ਆਹ ਦੇਖੋ ਬੈਗ ਕਿੱਦਾਂ ਸਿੱਟੀ ਜਾਂਦਾ ਇਹ। ਓਏ, ਚਪੇੜ ਮਾਰਨੀ ਮੈਂ ਤੇਰੇ ਜੇ ਬੈਗ ਸਿੱਟਿਆ ਹੁਣ। ਦੋਸਤੋ, ਵੰਸ਼ ਬਨਾਨਾ ਖਾਂਦਾ ਪਿਆ ਹੈ ਤੇ ਨਾਲ ਦੇਖਣ ਦਿਆ ਫੋਨ। ਪਾਪਾ ਜੀ ਹਲੇ ਤੱਕ ਵੀ ਵਰਕ ਕਰਨ ਦੇ ਆ। ਆਹ ਦੇਖੋ ਦੋਸਤੋ, ਰੱਖੜੀ ਵਾਲੇ ਅੰਕਲ ਜੀ ਆਏ ਆ ਤੇ ਸਾਰਿਆਂ ਨੇ ਬਾਹਰ ਰੱਖੜੀ ਸਿਲੈਕਟ ਕਰਨ ਦੇ ਆ ਕਿਉਂਕਿ 9 ਤਰੀਕ ਨੂੰ ਰਕਸ਼ਾ ਬੰਧਨ ਆ। ਤੇ ਚਲੋ ਤੁਹਾਨੂੰ ਮੈਂ ਦਿਖਾਉਂ। ਦੋਸਤੋ, ਆਹ ਦੇਖੋ ਰੱਖੜੀਆਂ, ਕਿੰਨੇ ਤਰ੍ਹਾਂ ਦੀ ਰੱਖੜੀਆਂ ਆ। ਮੰਮੀ ਜੀ, ਕਿਹੜੀ ਸਿਲੈਕਟ ਕੀਤੀ? ਆਹ ਵਾਲੀ? ਅੱਛਾ, ਆਹ ਦੇਖੋ। ਵਧੀਆ ਆ। ਅੱਛਾ ਦੋਸਤੋ, ਇੱਧਰ ਦੇਖੋ ਫੋਨ ਦੇਖਣ ਦਿਆ ਤੇ ਮੈਂ ਫੋਨ ਖੋਲ ਲੈਣਾ ਹੁਣ।
ये लेते जाए, ये घंटा और परेशान कर दिया।
ਗੰਨੀ ਘੁੱਟ ਕੇ ਫੜਿਆ ਆ। ਆ ਲਓ ਫੋਨ ਚਾਚੀ ਜੀ, ਇਹਨੂੰ ਆਪਣੇ ਕੋਲ ਰੱਖੋ। ਨਹੀਂ ਦੇਣਾ ਤੈਨੂੰ ਫੋਨ? ਕੀ ਹੋਇਆ? ਨਹੀਂ ਦੇਣਾ ਫੋਨ? ਨਹੀਂ ਦੇਣਾ, ਨਹੀਂ ਮਿਲਣਾ, ਨਹੀਂ ਮਿਲਣਾ ਫੋਨ, ਨਹੀਂ ਦੇਣਾ। ਕੀ ਦਈਓ ਨਾ ਇਹਨੂੰ ਫੋਨ। ਇਹਨਾਂ ਤੂੰ ਫੋਨ ਚਲਾ ਲਿਆ, ਬਸ ਕਰ। ਮੰਮੀ ਜੀ ਨੇ ਦੋ ਰੱਖੜੀਆਂ ਦੇ ਡੱਬੇ ਸਿਲੈਕਟ ਕੀਤੇ। ਆਹ ਦੇਖੋ ਦੋਸਤੋ, ਇੱਕ ਆਹ ਵਾਲਾ ਡੱਬਾ ਤੇ ਇੱਕ ਆਹ ਵਾਲਾ ਡੱਬਾ।
ਨਾਲ ਦੇਖ।
ਹਾਂਜੀ, ਦੇਖੋ ਕਿੰਨੀ ਵਧੀਆ ਆ।
ਵਧੀਆ।
ਹਾਂਜੀ।
ਵੀਰਾ ਲਿਖਿਆ ਆ।
ਵੀਰਾ। ਹਾਂ, ਆਹ ਦੇਖੋ, ਬਹੁਤ ਵਧੀਆ। ਰੱਖੜੀ ਦੀਆਂ ਤਿਆਰੀਆਂ ਚੱਲਣ ਦੀਆਂ ਆ, ਕਿਉਂਕਿ ਰਕਸ਼ਾ ਬੰਧਨ ਆਉਣ ਵਾਲੀ ਆ, 9 ਤਰੀਕ ਨੂੰ ਆ। ਦੇਖੋ, ਬਹੁਤ ਵਧੀਆ ਆ। ਚਲੋ ਦੋਸਤੋ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ vlog ਦੇ ਵਿੱਚ, ਧੰਨਵਾਦ ਜੀ।